ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਮੇਰੇ ਨਾਲ ਬੈਠੇ ਨੇ ਮੁੱਖ ਖੇਤੀਬਾੜੀ ਅਫਸਰ ਜ਼ਿਲ੍ਹਾ ਫਰੀਦਕੋਟ ਡਾਕਟਰ ਅਮਰੀਕ ਸਿੰਘ ਜੀ। ਡਾਕਟਰ ਸਾਹਿਬ, ਬੜਾ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸੋ ਕਿਸਾਨ ਵੀਰੋ, ਤੁਹਾਡੇ ਪਿਛਲੇ ਦਿਨਾਂ ਦੇ ਕਾਫੀ ਸਵਾਲ ਆ ਰਹੇ ਆ, ਕਾਫੀ ਤੁਹਾਨੂੰ ਦਚਿੱਤੀ ਆ ਝੋਨੇ ਦੀਆਂ ਵੱਖ-ਵੱਖ ਕਿਸਮਾਂ ਲਾਉਣ ਜਾਂ ਨਾ ਲਾਉਣ ਬਾਰੇ। ਉਹਦੇ ਬਾਰੇ ਆਪਾਂ ਡਾਕਟਰ ਸਾਹਿਬ ਨਾਲ ਗੱਲਬਾਤ ਕਰਾਂਗੇ। ਤੁਹਾਡੇ ਸਾਰੇ ਜੋ ਸਵਾਲਾਂ ਦੇ ਜਵਾਬ ਤੁਹਾਨੂੰ ਜਿਹੜੇ ਇਸ ਵੀਡੀਓ ਰਾਹੀਂ ਮਿਲ ਜਾਣਗੇ। ਸੋ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਆਪਾਂ ਜੇ ਗੱਲ ਕਰੀਏ ਜੀ, ਜਿਵੇਂ ਪਿਛਲੇ ਸਾਲਾਂ ਦੇ ਵਿੱਚ ਵੱਖ-ਵੱਖ ਝੋਨੇ ਦੀਆਂ ਕਿਸਮਾਂ ਦੀ ਕਿਸਾਨ ਵੀਰ ਕਾਸ਼ਤ ਕਰਦੇ ਆ ਤੇ ਪੂਸਾ 44, ਡੋਗਰ ਪੂਸਾ, ਪੀਲੀ ਪੂਸਾ ਵਗੈਰਾ ਵੱਧ ਝਾੜ ਕਰਕੇ ਕਿਸਾਨ ਵੀਰਾਂ ਦੀ ਕਾਫੀ ਚਹੇਤੀ ਰਹੀ ਆ ਪਹਿਲੇ ਸਮੇਂ ਦੌਰਾਨ। ਪਰ ਉਦੋਂ ਬਾਅਦ ਜਿਹੜੀਆਂ ਘੱਟ ਸਮੇਂ ਵਾਲੀਆਂ ਕਿਸਮਾਂ ਆਈਆਂ ਤੇ PR 126 ਆ ਜਿਹੜੀ, ਉਹਨੇ ਪੂਸਾ 44 ਦੇ ਬਰਾਬਰ, ਈਵਨ ਕਿ ਮਤਲਬ ਘੱਟ ਖਰਚੇ ਦੇ ਵਿੱਚ ਚੰਗਾ ਝਾੜ ਦਿੱਤਾ।
ਚੰਗਾ ਝਾੜ ਦਿੱਤਾ, ਬਿਲਕੁਲ।
ਤੇ ਇਸ ਵਾਰ ਜਿਹੜਾ ਮੁੱਖ ਸਵਾਲ ਕਿਸਾਨ ਵੀਰਾਂ ਦੇ ਆ ਰਹੇ ਕਿ ਪੂਸਾ 44 ਕਿਸਮ ਦੀ ਕਾਸ਼ਤ ਕਰੀਏ ਜਾਂ ਨਾ ਕਰੀਏ, ਕਿਉਂਕਿ ਪਿਛਲੇ ਸਾਲ ਵੀ ਜਿਹੜਾ ਇਸ ਬਾਬਤ ਮਾਨਯੋਗ ਸੀਐਮ ਸਾਹਿਬ ਵੱਲੋਂ ਬਿਆਨ ਵੀ ਦਿੱਤਾ ਗਿਆ ਸੀਗਾ, ਤੇ ਇਹਦੇ ਬਾਰੇ ਕੀ ਵਿਚਾਰ ਹੈ ਜੀ ਪੂਸਾ 44?
ਡਾਕਟਰ ਗੁਰਵਿੰਦਰ ਸਿੰਘ ਜੀ, ਜੇ ਆਪਾਂ ਜ਼ਿਲ੍ਹੇ ਫਰੀਦਕੋਟ ਦੀ ਗੱਲ ਕਰੀਏ, ਹਾਂਜੀ, ਤੇ ਇਹਦੇ ਵਿੱਚ ਪਿਛਲੇ ਸਾਲ 1,18,000 ਹੈਕਟੇਅਰ ਰਕਬੇ ਦੇ ਵਿੱਚ ਝੋਨੇ ਦੀ ਕਾਸ਼ਤ ਕੀਤੀ ਗਈ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਜੀ।
ਕਿਸਮਵਾਰ ਦੇਖੀਏ ਤੇ ਸਾਡੇ ਕੋਲ ਪਿਛਲੇ ਸਾਲ ਤਕਰੀਬਨ 47,000 ਹੈਕਟੇਅਰ ਰਕਬੇ ਦੇ ਵਿੱਚ PR 126 ਥੱਲੇ ਜਿਹੜਾ ਏਰੀਆ ਸੀਗਾ।
ਠੀਕ ਹੈ ਜੀ।
ਜੇ ਪੂਸਾ 44 ਦੀ ਗੱਲ ਕਰੀਏ ਤੇ ਉਹਦੇ ਵਿੱਚ 10 ਤੋਂ ਲੈ ਕੇ 11,000 ਹੈਕਟੇਅਰ ਰਕਬੇ ਦੇ ਵਿੱਚ ਹੀ, ਕਿਉਂਕਿ ਫਾਰਮਰ ਜਿਹੜੇ ਨੇ ਉਹ ਥੱਲੇ ਟ੍ਰੈਂਡ ਡਾਊਨ ਹੋ ਰਿਹਾ ਹੁਣ।
ਟ੍ਰੈਂਡ ਡਾਊਨ, ਹਾਂਜੀ, ਹਾਂਜੀ, ਬਿਲਕੁਲ।
ਹੁਣ ਪੂਸਾ 44 ਦੇ ਵਿੱਚ ਜੇ ਦੇਖੀਏ ਤੇ ਸਾਡੇ ਪੰਜਾਬ ਦੇ ਵਿੱਚ, ਮਾਲਵੇ ਦੇ ਵਿੱਚ ਕੁਝ ਬੀਜੀ ਜਾਂਦੀ ਸੀ।
ਹਾਂਜੀ, ਹਾਂ।
ਕਿਉਂਕਿ ਪਿਛਲੇ ਸਮੇਂ ਦੇਖੋ ਤੁਸੀਂ, ਸਾਡੇ ਪੰਜਾਬ ਦਾ ਜਿਹੜਾ ਪਾਣੀ ਦਾ ਪੱਧਰ ਜਿਹੜਾ ਵਾ ਬਹੁਤ ਲਗਾਤਾਰ ਜਿਹੜਾ ਵਾ ਉਹ ਥੱਲੇ ਜਾ ਰਿਹਾ ਵਾ।
ਹਾਂਜੀ, ਹਾਂਜੀ।
ਇੱਥੇ ਤੱਕ ਕਈ ਕਈ ਜਗ੍ਹਾ ਤੇ ਕਈ ਜ਼ਿਲ੍ਹੇ ਸਾਡੇ ਇਹੋ ਜਿਹੇ ਜਿੱਥੇ ਮਤਲਬ ਕਿ 600 600 ਫੁੱਟ ਤੱਕ, ਜਿਹੜਾ ਉਹ ਆ ਰਿਹਾ ਵਾ।
ਹਾਂਜੀ, ਡਾਰਕ ਜ਼ੋਨ ਬਿਲਕੁਲ ਜੀ।
ਸੋ ਉਹ ਦੂਜਾ ਇੱਕ ਤਾਂ ਇਹ ਮਸਲਾ ਹੈਗਾ, ਦੂਜਾ ਹੈਗਾ ਕਿ ਸਾਡੀ ਜਿਹੜੀ ਪਰਾਲੀ ਦਾ ਪ੍ਰਬੰਧਨ ਜਿਹੜਾ ਵਾ, ਉਹ ਦੇਖੋ ਕਿ ਇਹਦੇ ਵਿੱਚ ਪਰਾਲੀ ਸਾਡੀ ਬਹੁਤ ਜ਼ਿਆਦਾ ਪੈਦਾ ਹੋ ਜਾਂਦੀ ਆ।
ਹਾਂਜੀ, ਹਾਂ। ਬਹੁਤ ਜ਼ਿਆਦਾ ਜੀ।
ਕਿਉਂਕਿ ਸਾਡੀ ਜਿਹੜੀ ਮਾਲਵੇ ਦੇ ਵਿੱਚ ਜਿਹੜੀ ਬੈਲਟ ਆ, ਇਹਦੇ ਵਿੱਚ ਜਿਹੜੀ ਪੂਸਾ 44 ਲਾਉਂਦੇ ਆ, ਉਹਦੇ ਵਿੱਚ ਕੀ ਹੁੰਦਾ ਵਾ ਕਿ ਉਹਦੀ ਪਕਾਈ ਜਿਹੜੀ ਆ ਉਹ ਅਕਤੂਬਰ ਦੇ ਲਈ ਬਾਕੀ ਨਾਲੋਂ ਲੇਟ ਹੁੰਦੀ ਆ।
ਅਕਤੂਬਰ। ਲੇਟ ਹੁੰਦੀ ਆ ਜੀ।
ਤੇ ਫਿਰ ਉਹਦੇ ਵਿੱਚ ਵਿੰਡੋ ਪੀਰੀਅਡ ਘੱਟ ਹੁੰਦਾ ਵਾ।
ਹਾਂਜੀ, ਹਾਂ।
ਵਿੰਡੋ ਪੀਰੀਅਡ ਦਾ ਮਤਲਬ ਕਿ ਉਹਦੀ ਕਣਕ ਦਾ ਬਿਜਾਈ ਦੇ ਵਿੱਚ
ਸਮਾਂ ਹੀ ਨਹੀਂ ਰਹਿੰਦਾ ਡਾਕਟਰ ਸਾਹਿਬ, ਸਮਾਂ ਹੀ ਨਹੀਂ ਰਹਿੰਦਾ ਜੀ, ਨਾਲ ਹੀ।
ਹੁਣ ਉਹ ਜਦੋਂ ਪੱਕਦੀ ਲੇਟ ਆ, ਪੱਕਦੀ ਆ, ਪੂਸਾ 44 ਲੇਟ ਪੱਕਦੀ ਆ, ਹਾਂਜੀ, ਤੇ ਸਮਾਂ ਸਾਡੇ ਕੋਲ ਘੱਟ ਆ ਕਣਕ ਬਿਜਾਈ ਦੇ ਵਿੱਚ। ਹਾਂਜੀ। ਤੇ ਕਿਸਾਨ ਵੀਰ ਫਿਰ ਉਹਨਾਂ ਕੋਲ ਉਹ ਇਹੀ ਕੰਮ ਕਰਦੇ ਆ ਕਿ ਇਹਨੂੰ ਫਟਾਫਟ ਅੱਗ ਲਾ ਦਈਏ ਤੇ ਇਹਨੂੰ ਜਲਾ ਦਈਏ। ਉਹਦੇ ਨਾਲ ਕੀ ਹੋਊਗਾ, ਸਾਡੇ ਸਾਰਿਆਂ ਵਾਸਤੇ ਜਿਹੜੀ ਪ੍ਰੋਬਲਮ ਕ੍ਰੀਏਟ ਹੁੰਦੀ ਆ, ਉਹ ਪ੍ਰਦੂਸ਼ਣ ਦੀ ਹੁੰਦੀ ਆ।
ਬਿਲਕੁਲ ਜੀ, ਬਿਲਕੁਲ।
ਫਿਰ ਸਰਕਾਰ ਵਾਸਤੇ ਵੀ ਹੁੰਦੀ ਆ, ਲਾਅ ਐਂਡ ਆਰਡਰ ਦੀ ਵੀ ਸਿਚੁਏਸ਼ਨ ਪੈਦਾ ਹੁੰਦੀ ਆ।
ਹਾਂਜੀ, ਹਾਂ।
ਸੋ ਇਸ ਕਰਕੇ ਜੇਕਰ ਦੇਖੀਏ ਤੇ ਸਾਡੀ ਪੂਸਾ 44 ਜਿਹੜੀ ਆ, ਜੇ ਓਵਰ ਦਾ ਦੇਖੀਏ ਤੇ ਸਾਨੂੰ ਉਹ ਮੁਨਾਫੇਮੰਦ ਨਹੀਂ ਹੈਗੀ। ਜੇ ਉਹਦੇ ਵਿੱਚ ਇੱਕ ਇਹ ਦੇਖੀਏ ਕਿ ਪਾਣੀ ਜਿਹੜਾ ਵਾ ਉਹ ਦੇਖੋ ਕਿੰਨਾ ਲੱਗਦਾ ਵਾ।
ਹਾਂਜੀ, ਹਾਂ, ਬਿਲਕੁਲ।
ਫਿਰ ਉਹਦੇ ਵਿੱਚ ਤੇ ਕੀੜੇ ਮਕੌੜੇ, ਸਭ ਤੋਂ ਵੱਧ ਟਿੱਡਾ ਜਿਹੜਾ ਵਾ, ਟਿੱਡਾ ਜਿਹੜੇ ਭੂਰਾ ਟਿੱਡਾ ਵਾ, ਸਭ ਤੋਂ ਵੱਧ ਪੂਸਾ 44 ਦਾ ਹੁੰਦਾ, ਕਿਉਂਕਿ ਉਹਨੂੰ ਖਾਦ ਜ਼ਿਆਦਾ ਪੈਂਦੀ ਆ।
ਬਿਲਕੁਲ ਜੀ।
ਖਾਦ ਜ਼ਿਆਦਾ ਪੈਂਦੀ ਹੈ ਤੇ ਫਿਰ ਜਿਹੜਾ ਉਹ ਭੂਰਾ ਡੱਡਾ ਜ਼ਿਆਦਾ ਆਊਗਾ।
ਇੱਕ ਡਾਕਟਰ ਸਾਹਿਬ, ਪਿਛਲੇ ਸਾਲਾਂ 'ਚ ਇਹ 'ਚ ਬਲਾਈਟ ਦੀ ਸਮੱਸਿਆ ਕਾਫੀ ਆਈ।
ਹਾਂ, ਬਿਲਕੁਲ।
ਬਲਾਈਟ ਦੀ।
ਹੁਣ
ਤੇ ਬਲਾਈਟ ਜਿਹੜਾ ਬਹੁਤ ਸਪਰੇਆਂ ਕਰਨ ਦੇ ਬਾਵਜੂਦ ਨਹੀਂ ਰੁਕਦੀ।
ਬਿਲਕੁਲ ਬਿਲਕੁਲ, ਜਿਹੜਾ ਝੁਲਸ ਰੋਗ ਆ, ਇਹ ਜਿਹੜੀ ਇੱਕ ਬੜੀ ਸੈਂਸਿਟਿਵ ਕ੍ਰੌਪ ਆ, ਜਿਹੜੀ ਇਹਦੀ 44 ਆ।
ਹਾਂਜੀ ਹਾਂ।
ਇਹਦੇ ਵਿੱਚ ਜਿਹੜਾ ਝੁਲਸ ਰੋਗ ਜਿਹੜਾ ਵਾ, ਇਹ ਬਹੁਤ ਜਲਦੀ ਹੁੰਦਾ ਵਾ।
ਜੇ ਆ ਜੇ
ਸੋ ਇਸੇ ਕਰਕੇ ਜਿਹੜਾ ਵਾ ਪੰਜਾਬ ਸਰਕਾਰ ਵੱਲੋਂ ਇਸ ਨੂੰ ਪੰਜਾਬ ਦੇ ਵਿੱਚ ਬੈਨ ਕੀਤਾ ਗਿਆ ਵਾ, ਉਹਨੂੰ ਵਰਜਿਤ ਕੀਤਾ ਗਿਆ ਵਾ ਕਿ ਪੰਜਾਬ ਦੇ ਵਿੱਚ ਇਹਦੀ ਜਿਹੜੀ ਕਾਸ਼ਤ ਨਹੀਂ ਕਰਨੀ।
ਮਤਲਬ ਪੂਰੀ ਤਰ੍ਹਾਂ ਬੈਨ ਹੈ?
ਪੂਰੀ ਤਰ੍ਹਾਂ ਬੈਨ ਹੈ।
ਸੋ ਕਿਸਾਨ ਵੀਰੋ, ਇਹਦੇ ਵਿੱਚ ਪੂਸਾ 44 ਦਾ ਇਹ ਨਿਚੋੜ ਆ ਕਿ ਇਹ ਆਪਣਾ ਵੱਧ ਖਰਚੇ ਨਾਲ, ਵੱਧ ਪਾਣੀ 'ਚ, ਵੱਧ ਸਮੇਂ 'ਚ ਪੱਕਣ ਵਾਲੀ ਕਿਸਮ ਆ ਤੇ ਝਾੜ ਜੇ ਆਪਣਾ ਛੋਟੀਆਂ ਕਿਸਮਾਂ ਬਰਾਬਰ ਦਿੰਦੀਆਂ ਤੇ ਆਪਾਂ ਖਰਚਾ ਵੀ ਵੱਧ ਕਰ ਲੈਂਦੇ ਆ, ਪਾਣੀ ਵੀ ਵੱਧ ਆਪਣਾ ਖਰਚ ਹੁੰਦਾ, ਪਰਾਲੀ ਸਾਂਭਣ ਦੀ ਵੀ ਆਪਾਂ ਨੂੰ ਵੱਡੀ ਸਮੱਸਿਆ ਆਉਂਦੀ ਆ, ਬਿਮਾਰੀਆਂ ਕੀੜੇ ਮਕੌੜੇ ਵੀ ਵੱਧ ਲੱਗਦੇ। ਸੋ ਇਹ ਜਿਹੜੀ ਇਸ ਵਾਰ ਪੂਰੀ ਤਰ੍ਹਾਂ ਜਿਹੜੀ ਬੈਨ ਆ ਤੇ ਇਹਦੀ ਕਾਸ਼ਤ ਕਿਸਾਨ ਵੀਰ ਨਾ ਕਰਨ। ਇਹ ਤੁਹਾਡੇ ਪਹਿਲੇ ਸਵਾਲ ਦਾ ਜਵਾਬ।
ਸੋ ਇਸ ਦੇ ਨਾਲ ਇੱਕ ਹੋਰ ਗੱਲ ਜਿਹੜੀ ਆ ਵੀ ਪੰਜਾਬ ਸਰਕਾਰ ਵੱਲੋਂ ਬੈਨ ਲਾਇਆ ਗਿਆ ਨਾ, ਇੱਕ ਜਿਹੜਾ ਵਾ ਕਿ ਇਹ ਵੀ ਸਰਕਾਰ ਵੱਲੋਂ ਹੁਕਮ ਕੀਤਾ, ਆਦੇਸ਼ ਦਿੱਤੇ ਗਏ ਆ ਕਿ ਕਿਸੇ ਵੀ ਦੁਕਾਨ ਤੇ ਇਹਦੀ ਜਿਹੜੀ ਵਿਕਰੀ ਜਿਹੜੀ ਆ ਉਹ ਨਹੀਂ ਹੋਏਗੀ।
ਠੀਕ ਹੈ ਡਾਕਟਰ ਸਾਹਿਬ, ਠੀਕ ਹੈ ਜੀ। ਬੀਜ ਵੀ ਨਹੀਂ ਮਿਲੂਗਾ?
ਹਾਂ, ਬੀਜ ਵੀ ਨਹੀਂ ਮਿਲੇਗਾ।
ਠੀਕ ਹੈ ਜੀ।
ਜੇ ਕੋਈ ਲਾਉਂਦਾ ਤੇ ਫਿਰ ਉਹ ਆਪ ਜ਼ਿੰਮੇਵਾਰ ਹੋਏਗਾ ਉਹਦਾ।
ਬਿਲਕੁਲ ਠੀਕ ਹੈ ਡਾਕਟਰ ਸਾਹਿਬ, ਓਕੇ ਜੀ। ਤੇ ਦੂਸਰਾ ਸਵਾਲ ਡਾਕਟਰ ਸਾਹਿਬ, ਜਿਹੜੀ PR 126 ਕਿਸਮ ਹੈ ਉਹਦੇ ਬਾਰੇ ਵੀ, ਜਿਵੇਂ ਹੁਣ PR 126 ਕਿਸਮ ਬਾਰੇ ਸੋਸ਼ਲ ਮੀਡੀਆ ਰਾਹੀਂ ਵੀ ਕਿਸਾਨ ਵੀਰਾਂ ਤਾਈਂ ਮੈਸੇਜ ਪਹੁੰਚੇ, ਕਿਸਾਨ ਵੀਰਾਂ ਦੇ ਸਵਾਲ ਆਏ ਕਿ ਇਹਦੀ ਜੀ ਸਾਡੀ ਖਰੀਦ ਹੋਊਗੀ ਜਾਂ ਨਹੀਂ ਹੋਊਗੀ, ਉਹਦੇ ਬਾਰੇ ਵੀ ਇਹਨਾਂ ਨੂੰ ਕਾਫੀ ਜਿਹੜੀ ਕਿਸਾਨ ਵੀਰਾਂ ਨੂੰ ਚਿੰਤਾ ਹੈ ਇਹ ਕਿ ਜੇ ਅਸੀਂ 26 ਲਾ ਲਈ ਤੇ ਉਹਦੀ ਖਰੀਦ ਹੋਊ ਜਾਂ ਨਹੀਂ ਹੋਊ ਮੰਡੀਆਂ ਦੇ ਵਿੱਚ।
ਦੇਖੋ ਡਾਕਟਰ ਗੁਰਵਿੰਦਰ ਜੀ, ਜਿਹੜੀ ਖਰੀਦ ਕਰਨੀ ਸਰਕਾਰ ਨੇ ਕਰਨੀ ਹੈ।
ਠੀਕ ਹੈ ਜੀ।
ਠੀਕ ਆ।
ਬਿਲਕੁਲ ਜੀ।
ਕੋਈ ਵੀ ਏਜੰਸੀ ਵੱਲੋਂ, ਕਿਸੇ ਵੱਲੋਂ ਏਜੰਸੀ ਵੱਲੋਂ ਇਹ ਨਹੀਂ ਕਿਹਾ ਜਾ ਰਿਹਾ ਵੀ ਨਾ ਲਾਓ। ਇਹ ਸਿਰਫ ਇੱਕ ਕੁਝ ਸ਼ੈਲਰ ਵਾਲੇ ਆ।
ਠੀਕ ਹੈ ਜੀ।
ਪਤਾ ਨਹੀਂ ਉਹ ਕੌਣ ਆ ਕੌਣ ਨਹੀਂ ਆ।
ਠੀਕ ਹੈ ਜੀ।
ਬਟ ਤੁਸੀਂ ਅੱਜ ਦਾ ਹੀ ਬਿਆਨ ਦੇਖੋ, ਜਿਹੜੇ ਉਹਨਾਂ ਦੇ ਪ੍ਰਧਾਨ ਆ ਉਹਨਾਂ ਨੇ ਵੀ ਬਿਆਨ ਦਿੱਤਾ ਕਿ ਸਾਡਾ ਇਹਦੇ ਨਾਲ ਲੇਖਾ ਕੋਈ ਲੈਣਾ ਦੇਣਾ ਨਹੀਂ ਹੈਗਾ।
ਠੀਕ ਹੈ।
ਇਸ ਐਡਵਰਟਾਈਜ਼ਮੈਂਟ।
ਠੀਕ ਹੈ ਜੀ।
ਸੋ ਉਹ ਜਿਹੜਾ ਵਾ ਤੁਸੀਂ ਦੇਖੋ ਜੀ, ਜਿਹੜਾ ਫਰੀਦਕੋਟ ਦੇ ਵਿੱਚ ਵੀ ਪਿਛਲੇ ਸਾਲ ਤਕਰੀਬਨ 47,000 ਹੈਕਟੇਅਰ ਰਕਬੇ ਵਿੱਚ ਬੀਜੀ ਗਈ ਸੀ। ਇਹਦਾ ਮਤਲਬ ਕਿ ਜੇ ਕਿਸਾਨਾਂ ਨੂੰ ਪਸੰਦ ਆ ਤਾਂ ਹੀ ਬੀਜਦੇ ਪਏ ਆ।
ਪਿਛਲੀ ਵਾਰ ਕਿਸਾਨ ਵੀਰਾਂ ਦੇ, ਡਾਕਟਰ ਸਾਹਿਬ ਤੁਹਾਡੀ ਗੱਲ ਵਿੱਚ ਆ ਵੀ ਜਿਹੜੀ ਪੂਸਾ 44 ਦਾ ਕਈ ਕਿਸਾਨ ਵੀਰਾਂ ਨੇ ਬੀਜ ਵੀ ਨਹੀਂ ਝਾੜ ਕੇ ਰੱਖਿਆ ਵੀ ਅਗਲੀ ਵਾਰ ਅਸੀਂ ਲਾਉਣੀ ਨਹੀਂ ਹੈ।
ਸੋ ਇੱਕ ਦੇਖੋ ਹੁਣ 126 ਦਾ ਹੋਰ ਫਾਇਦਾ ਕੀ ਹੋਇਆ, ਪਿਛਲੇ ਸਾਲ ਹੜ੍ਹ ਆਏ।
ਹਾਂਜੀ ਹਾਂ।
ਪੂਸਾ 44 ਜਿਹੜੀ ਲੋਕੇਸ਼ਨ ਲਾਈ ਸੀ ਮਾਲਵੇ, ਜਿਹੜੇ ਪਟਿਆਲੇ ਵਾਲੇ ਪਾਸੇ, ਸਾਰੀ ਰੁੜ੍ਹ ਗਈ।
ਬਿਲਕੁਲ। ਹਾਂਜੀ।
ਉਸ ਤੋਂ ਬਾਅਦ ਕਿਸਾਨਾਂ ਨੇ 126 ਦਾ ਬੀਜ ਬੀਜ ਕੇ ਉਹਦੀ ਪਨੀਰੀ ਤਿਆਰ ਕਰਕੇ ਲੰਗਰ ਦੇ ਰੂਪ ਵਿੱਚ ਦਿੱਤੀ।
ਬਿਲਕੁਲ ਜੀ।
ਤੇ ਉਹ ਜਿਹੜੇ ਕਿਸਾਨ ਸਾਡੇ ਸੀਗੇ ਜਿਹੜੇ ਉਧਰ ਦੇ, ਘੱਟ ਸਮੇਂ 'ਚ ਤਿਆਰ ਹੋ ਗਈ, ਉਹਨਾਂ ਨੂੰ ਬਹੁਤਾ ਨੁਕਸਾਨ ਨਹੀਂ ਹੋਇਆ, ਪੂਰਾ ਫਾਇਦਾ ਹੋ ਗਿਆ।
ਘੱਟ ਸਮੇਂ 'ਚ ਤਿਆਰ ਹੋ ਗਈ। ਬਿਲਕੁਲ।
ਸੋ ਐਤਕੀ ਜਿਹੜਾ ਫਾਰਮਰ ਨੂੰ ਕੋਈ ਕੁਦਰਤ ਵੀ ਉਹਨੂੰ ਸਿਖਾਉਂਦੀ ਆ।
ਬਿਲਕੁਲ।
ਕਿਉਂਕਿ ਕਿਸਾਨ ਨੂੰ ਜਦੋਂ ਕੁਦਰਤ ਸਿਖਾਉਂਦੀ ਹੈ ਤੇ ਫਿਰ ਉਹ ਜ਼ਿਆਦਾ ਸਿੱਖਦਾ ਵਾ।
ਬਿਲਕੁਲ।
ਸੋ ਐਤਕੀ ਕਿਸਾਨਾਂ ਦਾ ਟ੍ਰੈਂਡ ਵੀ 126 ਵਾਲੇ ਪਾਸੇ ਆ, ਮੋਸਟਲੀ ਜਿਹੜੇ 126 ਵਾਲੇ।
ਡਾਕਟਰ ਸਾਹਿਬ, 126 ਨੂੰ ਕਿਸਾਨ ਵੀਰ ਬੜਾ ਪਸੰਦ ਕਰ ਰਹੇ ਆ, PR 131 ਨੂੰ ਕਿਸਾਨ ਵੀਰ ਬੜਾ ਪਸੰਦ ਕਰ ਰਹੇ ਆ। ਇਹ ਤੋਂ ਇਲਾਵਾ ਹੋਰ PR ਕਿਸਮਾਂ ਨੇ, PR 114 ਹੈ, 2128 ਹੈ ਜੀ।
ਬਿਲਕੁਲ।
PR ਜਿਹੜੀਆਂ PR ਕਿਸਮਾਂ ਵੱਲ ਬਹੁਤ ਝੁਕਾਅ ਕਿਸਾਨ ਵੀਰਾਂ ਦਾ ਮਿਲ ਰਿਹਾ। ਤੇ ਜਿਹੜਾ ਜ਼ਰੂਰੀ ਕਿਸਾਨ ਵੀਰ ਆਪਣੇ ਡਾਕਟਰ ਸਾਹਿਬ ਇਹਦੇ ਬਾਰੇ ਨੁਕਤਾ ਕਿਸਾਨ ਵੀਰਾਂ ਨੂੰ ਜ਼ਰੂਰ ਦੱਸੋ ਕਿ ਜਿਵੇਂ PR ਕਿਸਮਾਂ ਨੇ, ਖਾਸ ਤੌਰ ਤੇ PR 126 ਆ, ਵੀ ਇਹਦੀ ਲਵਾਈ ਕਿਹੜੇ ਟਾਈਮ ਹੋਵੇ ਤੇ ਪਨੀਰੀ ਕਿੰਨੇ ਕੁ ਦਿਨ ਦੀ ਲੱਗੇ, ਇਹਦਾ ਕੋਈ ਖਾਸ ਨੁਕਤਾ ਜ਼ਰੂਰ।
ਬਿਲਕੁਲ ਬਿਲਕੁਲ, ਇਹਦੀ ਜਿਹੜੀ ਹੁਣ ਇਹਦੇ ਵਿੱਚ ਬੜਾ ਡਿਪੈਂਡ ਕਰਦਾ ਵਾ ਕਿ ਇਹਦੀ ਲਵਾਈ ਕਦੋਂ ਕਰਨੀ ਆ ਤੇ ਇਹਦੀ ਪਨੀਰੀ ਦੀ ਬਿਜਾਈ ਕਦੋਂ ਕਰਨੀ ਆ।
ਹਾਂਜੀ।
ਉਹਦੀ ਪਨੀਰੀ ਦੀ ਉਮਰ ਕਿੰਨੀ ਹੋਣੀ ਚਾਹੀਦੀ ਆ, ਇਹ ਬੜਾ ਡਿਪੈਂਡ ਕਰਦਾ।
ਬਿਲਕੁਲ ਡਾਕਟਰ ਸਾਹਿਬ।
ਜੇ ਇਹ ਹੁਣ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਸਿਫਾਰਿਸ਼ ਕੀਤੀ ਜਾਂਦੀ ਹੈ ਕਿ 25 ਮਈ ਤੋਂ ਲੈ ਕੇ 20 ਜੂਨ ਤੱਕ, ਇਹਦੀ ਜਿਹੜੀ ਪਨੀਰੀ ਦੀ ਬਿਜਾਈ ਕਰ ਸਕਦੇ ਇਸ ਸਮੇਂ ਦੌਰਾਨ।
ਠੀਕ ਹੈ ਜੀ, ਇਸ ਸਮੇਂ ਦੌਰਾਨ। ਠੀਕ ਹੈ ਜੀ।
ਸੋ ਇਸ ਸਮੇਂ ਦੌਰਾਨ ਕਰਕੇ ਤੇ ਸਭ ਤੋਂ ਵੱਡਾ ਨੁਕਤਾ ਕਿਸਾਨਾਂ ਨੂੰ ਇਹ ਰੱਖਣ ਦੀ ਲੋੜ ਹੈ ਕਿ ਜਦੋਂ ਤੁਹਾਡੀ ਲਵਾਈ ਕਰਨੀ ਹੈ, ਇਹਦੀ ਉਮਰ ਜਿਹੜੀ 25 ਦਿਨ ਤੋਂ ਵੱਧ ਨਾ ਹੋਵੇ।
ਹਾਂਜੀ, 25 ਦਿਨ ਤੋਂ ਵੱਧ ਨਾ ਹੋਵੇ, ਠੀਕ ਹੈ ਜੀ।
ਕਿਉਂਕਿ ਜੇ 25 ਦਿਨ ਤੋਂ ਵੱਧ ਹੋ ਗਈ ਤੇ ਫਿਰ ਉਹਦੀ ਗੰਢ ਪੈ ਜਾਂਦੀ ਹੈ।
ਗੰਢ ਪੈ ਜਾਂਦੀ, ਫਿਰ
ਗੰਢ ਪੈ ਜਾਂਦੀ ਹੈ ਤੇ ਉਹ ਜਲਦੀ ਜਿਹੜਾ ਵਾ ਉਹ ਸਿੱਟਾ ਕੱਢ ਲੈਂਦੀ ਹੈ।
ਫੋਟ ਨਹੀਂ ਕਰਦੀ।
ਫੋਟ ਨਹੀਂ ਕਰਦੀ ਹੈਗੀ, ਝਾੜ ਘੱਟ ਜਾਂਦਾ ਵਾ।
ਠੀਕ ਹੈ ਜੀ।
ਜਿੰਨੀ ਆਪਾਂ ਜਿਹੜੀ ਇਹ ਤੁਹਾਡੀ 10-15 ਜੁਲਾਈ ਦੇ ਨੇੜੇ ਤੇੜੇ ਆਪਾਂ ਲਾ ਦਿਆਂਗੇ, 1 ਜੁਲਾਈ ਤੋਂ ਲੈ ਕੇ 10-15 ਜੁਲਾਈ ਦੇ ਵਿੱਚ ਵਿੱਚ।
ਠੀਕ ਹੈ ਜੀ।
ਤੇ ਕਈ ਕਿਸਾਨ ਇਹੋ ਜਿਹੇ ਵੀ ਜਿਹੜੇ 35-35, 30-30, 35-35 ਕੁਇੰਟਲ ਵੀ ਜਿਹੜੀ ਝਾੜ ਆਇਆ ਵਾ।
ਬਿਲਕੁਲ ਬਿਲਕੁਲ।
ਪਰ ਜੇ ਇਹਦਾ ਲਾਗਤ ਖਰਚੇ, ਖੇਤੀ ਲਾਗਤ ਖਰਚੇ ਦੇਖੀਏ, ਖਾਦ ਘੱਟ ਪੈਣੀ ਆ।
ਹਾਂਜੀ ਹਾਂ।
ਕੋਈ ਕੀੜਾ ਮਕੌੜਾ ਨਹੀਂ, ਕੋਈ ਬਿਮਾਰੀ ਨਹੀਂ।
ਬਿਲਕੁਲ ਜੀ।
ਕਿਸੇ ਕਿਸਮ ਦੀ ਸਪਰੇਅ ਦੀ ਲੋੜ ਨਹੀਂ ਆ।
ਬਿਲਕੁਲ, ਸਪਰੇਅ ਜਾਂ ਬਹੁਤ ਸਾਰੇ ਕਿਸਾਨ ਵੀਰ ਇੱਕ ਸਪਰੇਅ ਨਾਲ ਹੀ ਪਾਲ ਲੈਂਦੇ ਜੀ, ਜਿੱਥੇ ਆਪਣੀਆਂ ਦੂਜੇ ਪੂਸਾ 44 ਵਗੈਰਾ ਚਾਰ ਚਾਰ ਸਪਰੇਆਂ ਹੁੰਦੀਆਂ।
ਬਿਲਕੁਲ ਬਿਲਕੁਲ।
ਤੇ ਜੇ ਜ਼ਿਆਦਾ ਰਕਬਾ ਹੋਵੇ ਤਾਂ ਫਿਰ ਉਹਨੂੰ ਦੋ ਤਿੰਨ ਵਾਰ ਚ ਪਨੀਰੀਆਂ, ਆਪਣੀ ਪਨੀਰੀ ਬੀਜ।
ਬਿਲਕੁਲ ਬਿਲਕੁਲ। ਇਹਦੇ 'ਚ ਇੱਕ ਹੋਰ ਜਿੱਦਾਂ ਵਾ ਤੁਸੀਂ ਇਹ ਗੱਲ ਕੀਤੀ ਹੈ ਕਿ 25 ਦਿਨ ਦੀ ਪਨੀਰੀ ਚਾਹੀਦੀ ਹੈ। ਹੁਣ ਮੰਨ ਲਓ ਕਿਸੇ ਨੇ 20 ਕਿੱਲੇ ਲਾਉਣੀ ਹੈ।
ਹਾਂਜੀ ਹਾਂ।
ਕਿਹੜੇ ਜਿਹੜੇ ਆ 60 ਕਿੱਲੇ ਲਾਉਣੇ ਜਾਂ 40 ਕਿੱਲੇ ਲਾਉਣੇ।
ਠੀਕ ਹੈ ਜੀ।
ਕਦੇ ਵੀ ਇੱਕ ਕਿਸਮ ਨਾ ਲਾਓ।
ਬਿਲਕੁਲ ਬਿਲਕੁਲ, ਠੀਕ ਹੈ
ਜੀ। ਸਾਡੇ ਕੋਲ ਬੜੀਆਂ ਕਿਸਮਾਂ ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਨੇ ਸਿਫਾਰਿਸ਼ ਕੀਤੀ ਗਈਆਂ ਨੇ।
ਜੀ।
114, 130, 131, 118 ਵਾ।
ਹਾਂਜੀ ਹਾਂ, ਬਿਲਕੁਲ।
ਸੋ ਇਸ ਤੋਂ ਜਿਹੜੀ ਹੈਗੀ ਆ, ਇੱਕ ਕੁਝ ਬਾਸਮਤੀ ਵੈਰਾਈਟੀ ਬੀਜਦੇ ਫਾਰਮਰ।
ਠੀਕ ਹੈ ਜੀ।
131 ਆ।
ਠੀਕ ਹੈ ਜੀ।
ਸੋ ਉਹਦੇ ਵਿੱਚ ਹੋਏ ਹੋਣਾ ਚਾਹੀਦਾ ਕਿ ਜੇ ਮੰਨ ਲਓ ਆਪਾਂ 20 ਕਿੱਲੇ ਆ ਤੇ 20 ਕਿੱਲੇ 'ਚ 5-5 ਕਿੱਲੇ ਤੇ ਚਾਰ ਬੇੜ, ਚਾਰ ਕਿਸਮਾਂ ਕਰ ਲਈਏ।
ਚਾਰ ਕਿਸਮਾਂ ਲਾ ਲਓ।
ਹਨਾ, ਜੇ ਮੰਨ ਲਓ ਛੇ ਛੇ ਕਰਨੇ ਆ ਤੇ ਫਿਰ ਤੁਸੀਂ ਕੋਈ ਬਾਸਮਤੀ ਥੱਲੇ।
ਕੁਝ ਬਾਸਮਤੀ ਦਾ ਰਕਬਾ ਹੋ ਜਾਂਦਾ। ਠੀਕ ਹੈ ਜੀ।
ਤਾਂ ਜੋ ਕੋਈ ਜੇਕਰ ਕਿਸੇ ਕਿਸਮ ਨੂੰ ਕੋਈ ਪ੍ਰੋਬਲਮ ਹੁੰਦੀ ਹੈ ਤਾਂ ਬਾਕੀ ਕਿਸਮਾਂ ਬਚ ਜਾਣ।
ਠੀਕ ਹੈ, ਬਿਲਕੁਲ।
ਫਿਰ ਉਹਦੇ 'ਚ ਇਹ ਕਹਿ ਲਿਆ ਕਿ ਜੇ ਅਸੀਂ ਮੰਨ ਲਓ ਅਸੀਂ 20 ਕਿੱਲੇ ਬੀਜਣੀ ਆ, ਆਮ ਕਰਕੇ ਕਿਸਾਨ ਵੀ ਦੇਖਦਾ ਵਾ ਕਿ ਜਿਹੜਾ ਆਪਾਂ ਪਹਿਲਾ ਏਕੜ ਲਵਾਈ ਕਰਦੇ ਆ, ਤੇ ਜਿਹੜਾ ਆਪਾਂ ਲਾਸਟ ਵਿੱਚ ਅਖੀਰ 'ਚ ਲਾਉਂਦੇ ਆ, ਤੇ ਦੋਵਾਂ ਝਾੜ ਦਾ ਜਿਹੜਾ ਫਰਕ 5 ਤੋਂ ਲੈ ਕੇ 10 ਕੁਇੰਟਲ ਤੱਕ ਫਰਕ ਪੈ ਜਾਂਦਾ।
ਹਾਂਜੀ ਹਾਂ। ਹਾਂਜੀ ਹਾਂ, ਹਾਂਜੀ, ਉਹ ਪਨੀਰੀ ਕਰਕੇ ਪੈ ਜਾਂਦਾ।
ਪਨੀਰੀ ਕਰਕੇ ਪੈ ਜਾਂਦਾ, ਵੱਡੀ ਹੋ ਜਾਂਦੀ ਹੈ।
ਠੀਕ ਹੈ ਜੀ।
ਸੋ ਇਸ ਕਰਕੇ ਜਿਹੜੀ ਤੁਹਾਡੀ ਲਵਾਈ ਦਾ ਜਿਹੜਾ ਟਾਈਮ ਜਿਹੜਾ ਵਾ, ਉਹ 'ਚ ਜਿਹੜੀ ਉਮਰ ਜਿਹੜੀ ਹੈ 25 ਦਿਨ ਦੀ ਹੋਣੀ ਚਾਹੀਦੀ ਹੈ।
ਹਾਂਜੀ, 25 ਦਿਨ ਦੀ।
ਜਦੋਂ ਆਪਾਂ ਲਵਾਈ ਕਰਨੀ, ਉਦੋਂ ਤੋਂ ਇਹ ਦੇਖ ਲਓ ਕਿ ਜਦੋਂ ਉਹਦੀ ਲਵਾਈ ਕਰੀਏ ਤਾਂ ਉਹਦੀ ਉਮਰ ਜਿਹੜੀ ਹੈ 25 ਦਿਨ ਹੋਵੇ।
ਠੀਕ ਹੈ ਜੀ।
ਉਹਨੂੰ ਬਿਆੜਿਆਂ ਵਿੱਚ ਬੀਜੋ।
ਠੀਕ ਹੈ ਜੀ।
ਮੰਨ ਲਓ ਆਪਾਂ 3 ਕਿੱਲੇ ਲਾਉਣੀ ਹੈ ਤੇ 1-2 ਕਿੱਲੇ, 3-4 ਕਿੱਲੇ ਲਾਉਣੀ, ਓਨੀ ਬੀਜ ਲਓ।
ਟੁੱਟਵਾਂ ਰਕਬਾ ਬੀਜ ਲਓ।
ਟੁੱਟਵੇਂ ਕਰ ਲਓ।
ਠੀਕ ਹੈ, ਠੀਕ।
ਤੇ ਫਿਰ ਤੁਹਾਡੀ ਉਮਰ ਜਿਹੜੀ ਆ ਉਹ 25 ਦਿਨ ਹੀ ਰਵੇ।
ਠੀਕ ਹੈ ਜੀ। ਤੇ ਇਹ ਤੋਂ ਇਲਾਵਾ ਡਾਕਟਰ ਸਾਹਿਬ, ਬਾਸਮਤੀ ਕਿਸਮਾਂ ਵੀ ਜਿਹੜੀਆਂ ਹੈਗੀਆਂ ਕਿਸਾਨ ਵੀਰ ਕੁਝ ਕਾਸ਼ਤ ਕਰਦੇ, ਉਹ ਵੀ ਘੱਟ ਸਮੇਂ। ਸੋ ਡਾਕਟਰ ਸਾਹਿਬ, ਜਿਹੜੀ ਹੈਗੀ ਹੈ ਵੀ ਮੁੱਕਦੀ ਗੱਲ ਇਹ ਆਪਾਂ ਕਹਿ ਸਕਦੇ ਹਾਂ ਕਿ ਇਹ ਘੱਟ ਸਮੇਂ 'ਚ ਚੰਗਾ ਝਾੜ ਦੇਣ ਵਾਲੀ ਕਿਸਮ ਆ, ਘੱਟ ਖਰਚੇ ਦੇ ਵਿੱਚ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹੈ?
ਇਹਦੇ 'ਚ ਦੇਖੋ ਜੀ ਡਾਕਟਰ ਗੋਬਿੰਦਰ ਜੀ, ਜਿਹੜੀ PR 126 ਆ, ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਡਿਵੈਲਪ ਕੀਤੀ ਗਈ ਹੈ, 2017 ਵਿੱਚ ਕੀਤੀ ਗਈ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਤੇ ਉਸ ਤੋਂ ਬਾਅਦ ਇਹਨੇ ਬਹੁਤ ਵਧੀਆ ਝਾੜ ਦਿੱਤਾ ਵਾ।
ਤੇ ਇਹ ਘੱਟ ਸਮੇਂ ਦੇ ਵਿੱਚ ਪੱਕ ਜਾਂਦੀ ਹੈ।
ਹਾਂਜੀ, ਹਾਂ।
ਹੁਣ ਇਹ ਲਵਾਈ ਤੋਂ ਜੇਕਰ ਸੀਡ ਟੂ ਸੀਡ ਦੇਖੀਏ, ਹਾਂਜੀ, ਸੀਡ ਟੂ ਸੀਡ 125 ਦਿਨ ਲੈਂਦੀ, 120 ਤੋਂ ਲੈ ਕੇ 25 ਦਿਨ।
ਠੀਕ ਹੈ ਜੀ।
ਲਵਾਈ ਤੋਂ ਬਾਅਦ 93 ਦਿਨ ਪੱਕ ਜਾਂਦੀ ਹੈ।
ਠੀਕ ਹੈ ਜੀ।
ਜੇ ਮੰਨ ਲਓ ਆਪਾਂ 10 ਜੁਲਾਈ ਨੂੰ ਵੀ ਬੀਜ ਟ੍ਰਾਂਸਪਲਾਂਟ ਕਰੀਏ, ਹਾਂਜੀ, ਤੇ 10 ਅਕਤੂਬਰ ਤੱਕ ਸਾਡੀ ਜਿਹੜੀ ਆ ਉਹ ਪੱਕ ਕੇ ਤਿਆਰ ਹੋ ਜਾਂਦੀ ਹੈ ਨਾ?
ਤਿਆਰ ਹੋ ਜਾਣੀ ਹੈ ਜੀ। ਤੇ ਵਾਹਣ ਆਪਣਾ
ਹੁਣ ਜਿਹੜੀ ਇੱਕ ਤਾਂ 10 ਅਕਤੂਬਰ ਤੋਂ ਲੈ ਕੇ ਤੇ ਫਿਰ ਤੁਹਾਡੀ ਝੋਨੇ ਆਪਣੀ ਕਣਕ ਦੀ ਬਿਜਾਈ ਦੇ ਵਿੱਚ ਵਿੰਡੋ ਪੀਰੀਅਡ ਮਿਲ ਗਿਆ।
ਹਾਂਜੀ, ਹਾਂ।
ਸਮਾਂ, ਪਰਾਲੀ ਸੰਭਾਲਣ ਦਾ ਸਮਾਂ ਫਿਰ ਇਹਦੇ ਨਾਲ ਜਿਹੜੀ ਜਦੋਂ ਪਰਾਲੀ ਘੱਟ ਹੋਏਗੀ, ਹਾਂਜੀ, ਹੈਪੀ ਸੀਡਰ ਨਾਲ, ਸਮਾਰਟ ਸੀਡਰ ਨਾਲ, ਸਰਫੇਸ ਸੀਡਰ ਨਾਲ, ਸੁਪਰ ਸੀਡਰ ਨਾਲ, ਜਿਹਦੇ ਨਾਲ ਮਰਜ਼ੀ ਬਿਜਾਈ ਕਰ ਲਓ।
ਵਾਧੂ ਮਿਲ ਗਿਆ। ਕਿਸੇ ਵੀ ਢੰਗ
ਬਗੈਰ ਕਿਸੇ ਅੱਗ ਲਗਾਇਆਂ ਜਾਂ ਬਾਹਰ ਕੱਢਿਆਂ।
ਬਿਲਕੁਲ ਜੀ, ਬਿਲਕੁਲ ਸਹੀ ਹੈ ਜੀ।
ਸੋ ਉਹਦੇ ਵਿੱਚ ਇਹ ਜਿਹੜਾ ਵਾ, ਜੇਕਰ ਦੂਜੇ ਪਾਸੇ ਦੇਖੀਏ, ਹਾਂਜੀ, ਪੂਸਾ 44 ਦੀ ਗੱਲ ਕਰੀਏ, ਹਾਂਜੀ, ਉਹਦੇ ਵਿੱਚ ਪਰਾਲੀ ਬਹੁਤ ਹੁੰਦੀ ਹੈ।
ਬਹੁਤ ਜ਼ਿਆਦਾ ਪਰਾਲੀ।
ਪਰਾਲੀ ਬਹੁਤ ਹੁੰਦੀ ਆ। ਫਿਰ ਉਹ ਸਮਾਂ ਜਿਹੜਾ ਵਾ ਉਹ 20-25 ਦਿਨ ਪਹਿਲਾਂ ਹੀ ਉਹਦੀ ਬਿਜਾਈ ਕਰਨੀ ਪੈਂਦੀ ਹੈ ਪਨੀਰੀ ਦੀ।
ਠੀਕ ਹੈ।
ਤੇ ਬਾਅਦ 'ਚ ਪੱਕਦੀ ਹੈ।
ਪੱਕਦੀ ਵੀ 20-25 ਦਿਨ ਬਾਅਦ।
ਪੱਕਦੀ ਆ।
ਠੀਕ ਹੈ ਜੀ।
ਟਾਈਮ ਵੱਧ ਲਿਆ, ਹਾਂਜੀ, ਪਰਾਲੀ ਵੱਧ ਆਈ, ਹਾਂਜੀ, ਪਾਣੀ ਵੱਧ ਲੱਗਿਆ, ਬਿਲਕੁਲ। ਪਰਾਲੀ ਦਾ ਪਾਣੀ ਤਾਂ ਅੱਗੇ ਆਲਰੇਡੀ ਹੱਥ ਥੱਲੇ ਜਾ ਰਿਹਾ ਵਾ।
ਬਿਲਕੁਲ ਜੀ।
ਸੋ ਉਹ ਜਿਹੜੀ ਇਸ ਚੀਜ਼ ਨੂੰ ਮੁੱਖ ਰੱਖਦੇ ਹੋਏ ਆ ਪੂਸਾ 44 ਜਿਹੜੀ ਆ ਪੰਜਾਬ ਸਰਕਾਰ ਵੱਲੋਂ ਬੈਨ ਕੀਤੀ ਗਈ ਆ।
ਠੀਕ ਹੈ ਜੀ।
ਉਹਦੇ ਕੰਪੈਰੀਟਿਵ ਵਿੱਚ 126 ਦੇਖੀਏ, ਹਾਂਜੀ, ਤੇ ਫਾਰਮਰ ਜਿਹੜਾ ਉਹ 30-35 ਕੁਇੰਟਲ ਤੇ ਇਹਦੇ ਨਾਲ ਵੀ ਲੈ ਰਿਹਾ ਵਾ, ਪਰ ਇਹਦੇ ਵਿੱਚ ਜਿਹੜੀ ਤੁਹਾਡੀ ਖੇਤੀ ਲਾਗਤ ਖਰਚਾ ਉਹ ਘੱਟ ਆ।
ਬਿਲਕੁਲ।
ਮਤਲਬ ਕਹਿਣ ਦਾ ਭਾਵ ਕਿ ਜਿਹੜੀ ਸ਼ੁੱਧ ਆਮਦਨ ਜਿਹੜੀ ਆ, ਜੇ ਆਪਾਂ ਦੇਖੀਏ ਤੇ ਇਹਦੇ ਵਿੱਚ ਜ਼ਿਆਦਾ ਆ ਰਹੀ ਹੈ।
ਠੀਕ ਹੈ ਜੀ। ਘੱਟ ਸਮੇਂ 'ਚ ਚੰਗਾ ਝਾੜ ਤੇ ਚੰਗੀ ਆਮਦਨ। ਤੇ ਨਾਲੇ ਆਪਾਂ ਵਾਤਾਵਰਨ ਦੀ ਸਾਂਭ ਸੰਭਾਲ ਕਰ ਲਾਂਗੇ, ਨਾਲੇ ਟਾਈਮਲੀ ਆਪਾਂ ਪਰਾਲੀ ਸਾਂਭ ਕੇ ਤੇ ਕਣਕ ਬੀਜ।
ਸੋ ਇਹਦੇ 'ਚ ਇੱਕ ਹੋਰ ਗੱਲ ਕਰਨ ਵਾਲੀ ਕਿ ਆਮ ਕਰਕੇ ਉਹ ਕਿਹਾ ਜਾ ਰਿਹਾ ਕਿ ਇਹਦੀ ਖਰੀਦ ਨਹੀਂ ਹੋਏਗੀ।
ਠੀਕ ਹੈ ਜੀ। ਹਨਾ? ਹਾਂਜੀ, ਹਾਂ, ਬਿਲਕੁਲ, ਬਿਲਕੁਲ।
ਪਰ ਖਰੀਦ ਤੇ ਕਰਨੀ ਸਰਕਾਰੀ ਏਜੰਸੀਆਂ ਨੇ, ਸਰਕਾਰ ਨੇ ਕਰਨੀ ਹੈ।
ਹਾਂਜੀ, ਹਾਂ।
ਠੀਕ ਨੀ? ਇਸ ਕਰਕੇ ਕਿਸਾਨਾਂ ਨੂੰ ਕੋਈ ਕਿਸਮ ਦੀ ਕੋਈ ਘਬਰਾਉਣ ਦੀ ਲੋੜ ਨਹੀਂ ਆ, ਨਾ ਕਿਸੇ ਦੁਚਿੱਤੀ 'ਚ ਪੈਣ ਦੀ ਲੋੜ ਆ।
ਠੀਕ ਹੈ ਜੀ।
ਕਿਹੜੀ ਬੀਜਣ, ਕਿਹੜੀ 126 ਬੇਝਿਜਕ ਹੋ ਕੇ ਬੀਜਣ।
ਠੀਕ ਹੈ ਜੀ।
ਜਿਹੜੀ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਵੱਲੋਂ ਜੋ ਸਿਫਾਰਿਸ਼ ਕੀਤਾ ਗਿਆ ਟਾਈਮ, ਬਿਲਕੁਲ, ਉਹਦੇ ਮੁਤਾਬਕ ਉਹਦੀ ਪਨੀਰੀ ਬਿਜਾਈ ਕਰਨ, ਉਹਦੇ ਮੁਤਾਬਕ ਜਿਹੜਾ ਵਾ ਉਹ ਲਵਾਈ ਸਮੇਂ ਉਹਦਾ 25 ਦਿਨ ਦਾ ਹੀ ਹੋਵੇ।
ਠੀਕ ਹੈ ਜੀ।
ਤੇ ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ ਆ। ਐਵੇਂ ਹੀ ਆਪਾਂ ਜੇ ਆਪਾਂ ਕਹੀਏ ਵੀ ਕਿਸੇ ਦੇ ਕਹਿਣ ਮਗਰ ਲੱਗ ਕੇ ਆਪਾਂ ਵਾਤਾਵਰਨ ਵੀ ਖਰਾਬ ਕਰੀਏ, ਪਾਣੀ ਵੀ ਜਿਹੜਾ ਉਹ ਖਤਮ ਕਰਵਾ ਲਈਏ, ਉਹ ਸਿਆਣੀ ਗੱਲ ਨਹੀਂ ਹੈਗੀ।
ਸੋ ਬਹੁਤ ਬਹੁਤ ਧੰਨਵਾਦ ਡਾਕਟਰ ਸਾਹਿਬ। ਸੋ ਕਿਸਾਨ ਵੀਰੋ, ਤੁਹਾਨੂੰ ਮੇਰਾ ਖਿਆਲ ਵੀ ਸਾਰੇ ਸਵਾਲਾਂ ਦੇ ਤੁਹਾਡੇ ਜਵਾਬ ਮਿਲ ਗਏ ਹੋਣੇ ਆ। ਤੁਸੀਂ ਬੇਫਿਕਰ ਹੋ ਕੇ PR 126 ਜਾਂ ਹੋਰ PR ਕਿਸਮਾਂ ਨੇ, ਜਿਵੇਂ PR 131 ਵਗੈਰਾ, ਉਹਨਾਂ ਦੀ ਕਾਸ਼ਤ ਕਰ ਸਕਦੇ, ਕਿਸੇ ਕਿਸਮ ਦੀ ਘਬਰਾਉਣ ਦੀ ਲੋੜ ਨਹੀਂ। ਘੱਟ ਸਮੇਂ ਦੇ ਵਿੱਚ ਆਪਾਂ ਤੇ ਵਧੀਆ ਚੰਗਾ ਝਾੜ ਲੈ ਸਕਦੇ, ਚੰਗੀ ਆਮਦਨ ਲੈ ਸਕਦੇ। ਸੋ ਆਪਾਂ ਫਿਰ ਵੱਧ ਸਮੇਂ ਵਾਲੀਆਂ ਕਿਸਮਾਂ ਜੀ 'ਚ ਪਰਾਲ ਵੀ ਵੱਧ ਆ, ਖਰਚਾ ਵੀ ਵੱਧ ਆ, ਪਾਣੀ ਵੀ ਆਪਣਾ ਵੱਧ ਖਪਤ ਹੁੰਦੀ ਆ ਤੇ ਬਾਅਦ 'ਚੋਂ ਆਪਾਂ ਨੂੰ ਸਾਂਭਣ 'ਚ ਵੀ ਦਿੱਕਤ ਆਉਂਦੀ ਆ। ਸੋ ਉਹ ਤੋਂ ਆਪਾਂ ਬਿਲਕੁਲ ਕਿਸੇ ਕਿਸਮ ਦੀ ਜਿਹੜੀ ਹੈਗੀ ਉਹਦੀ ਕਾਸ਼ਤ ਕਿਸੇ ਵੀ ਰਕਬੇ ਦੇ ਵਿੱਚ ਕਿਤੇ ਵੀ ਆਪਾਂ ਨਹੀਂ ਕਰਨੀ ਹੈਗੀ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ।